ਮੇਰਾ ਨਾਮ ਜਸਕਿਰਨਦੀਪ ਕੌਰ ਹੈ। ਮੈਂ ਜ਼ਿਲ੍ਹਾ ਸੰਗਰੂਰ, ਪਿੰਡ ਧੂਰਾ ਦੀ ਰਹਿਣ ਵਾਲੀ ਹਾਂ। ਮੈਂ ਆਪਣੀ ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ ਵਿੱਚ ਕੀਤੀ ਹੈ। ਮੈਂ ਮਾਨਯੋਗ ਸੀਐਮ ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਨੂੰ ਰੋਜ਼ਗਾਰ ਦਿੱਤਾ।
ਮੇਰਾ ਨਾਮ ਵੀਰੇਂਦਰ ਰਾਵਿਸ਼ ਹੈ। ਮੈਂ ਪੰਜਾਬ ਪੁਲਿਸ ਦੇ ਵਿੱਚ ਐਜ਼ ਅ ਸਬ ਇੰਸਪੈਕਟਰ ਭਰਤੀ ਹੋਇਆ ਹਾਂ। ਮੇਰੀ ਭਰਤੀ 2023 ਚ ਨਿਕਲੀ ਸੀ ਤੇ ਵਿਦਇਨ 1.5 ਈਅਰ ਸਾਨੂੰ ਅਪਾਇੰਟਮੈਂਟ ਵੀ ਮਿਲ ਚੁੱਕੀਆਂ ਨੇ। ਮੈਂ ਇਸ ਟਾਈਮ ਲੁਧਿਆਣਾ ਪੁਲਿਸ ਲਾਈਨ 'ਚ ਟ੍ਰੇਨਿੰਗ ਕਰ ਰਿਹਾ ਹਾਂ।
ਜਿਵੇਂ ਕਿ ਸਾਡੀ ਨੋਟੀਫਿਕੇਸ਼ਨ 2023 ਵਿੱਚ ਪਬਲਿਸ਼ ਹੋਈ ਸੀ ਤੇ ਉਸ ਤੋਂ ਬਾਅਦ ਸਾਡਾ ਪੇਪਰ ਹੋਇਆ ਤੇ ਉਸ ਤੋਂ ਬਾਅਦ ਸਾਡਾ ਟ੍ਰਾਇਲ ਦਾ ਪ੍ਰੋਸੈਸ ਚੱਲਿਆ ਤੇ ਫਿਰ 2024 ਦੇ ਵਿੱਚ ਉਹਨਾਂ ਨੇ ਸਾਡੀ ਜੁਆਇਨਿੰਗ ਕਰਵਾ ਦਿੱਤੀ।
ਪਹਿਲਾਂ ਪਹਿਲਾਂ ਸਾਨੂੰ ਬਹੁਤ ਟੈਨਸ਼ਨ ਰਹਿੰਦੀ ਸੀ ਬਈ ਭਰਤੀਆਂ ਤੇ ਕੇਸ ਹੋ ਜਾਂਦੇ ਨੇ ਜੀ, ਇਹ ਹੋ ਜਾਂਦਾ ਜੀ, ਰਿਟ ਪੈ ਜਾਂਦੀ ਹੈ, ਪਰ ਸਾਨੂੰ ਭਗਵੰਤ ਮਾਨ ਜੀ ਤੇ ਪੂਰਾ ਭਰੋਸਾ ਸੀ ਤੇ ਇਸ ਕਰਕੇ ਸਾਨੂੰ ਬਿਨਾਂ ਕਿਸੇ ਰਿਟ ਤੋਂ, ਬਿਨਾਂ ਕਿਸੇ ਕੇਸ ਤੋਂ ਬੜੀ ਛੇਤੀ ਜੁਆਇਨਿੰਗ ਮਿਲ ਚੁੱਕੀ ਹੈ ਜੀ ਤੇ ਸਾਡੀ ਭਰਤੀ ਬਹੁਤ ਸਾਫ਼ ਸੁਥਰੀ ਤੇ ਨਿਸ਼ਪਕਸ਼ ਤਰੀਕੇ ਨਾਲ ਇਹਨਾਂ ਨੇ ਪੂਰੀ ਕੀਤੀ ਆ। ਇਸ ਲਈ ਮੈਂ ਮਾਨਯੋਗ ਸੀਐਮ ਸਾਹਿਬ ਜੀ ਦਾ ਬਹੁਤ ਧੰਨਵਾਦੀ ਹਾਂ।
ਜਦੋਂ ਦੀ ਇਹ ਸਰਕਾਰ, ਮਾਨ ਸਰਕਾਰ ਸੱਤਾ ਵਿੱਚ ਆਈ ਹੈ, ਤਾਂ ਉਦੋਂ ਦਾ ਸਾਨੂੰ ਸਾਡੇ ਰਿਜ਼ਲਟ ਟਾਈਮ ਟੂ ਟਾਈਮ ਮਿਲਦੇ ਰਹੇ, ਜਿਸ ਕਰਕੇ ਅੱਜ ਸਾਨੂੰ ਇਹ ਰੋਜ਼ਗਾਰ ਮਿਲਿਆ ਹੈ। ਮੇਰੇ ਘਰਦਿਆਂ ਨੇ ਮੈਨੂੰ ਹਮੇਸ਼ਾ ਸਪੋਰਟ ਕੀਤਾ ਤੇ ਅੱਜ ਮੇਰਾ ਇਹ ਸੁਪਨਾ ਵੀ ਪੂਰਾ ਹੋਇਆ, ਜਿਸ ਕਰਕੇ ਮੇਰੇ ਘਰ ਦੇ ਵੀ ਬਹੁਤ ਖੁਸ਼ ਹਨ ਤੇ ਇਸ ਮੌਕੇ ਤੇ ਮੇਰੇ ਸਾਰੇ ਪਿੰਡ ਨੇ ਵੀ ਬਹੁਤ ਖੁਸ਼ੀ ਮਨਾਈ ਹੈ। ਪਿੰਡ ਦੀਆਂ ਕੁੜੀਆਂ ਲਈ ਵੀ ਮੈਂ ਇੱਕ ਮਿਸਾਲ ਦਾ ਸੋਰਸ ਬਣੀ ਹਾਂ। ਇਹ ਸਾਰੇ ਉਪਰਾਲੇ ਵਾਸਤੇ ਮੈਂ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਸਾਨੂੰ ਰੋਜ਼ਗਾਰ ਦਿੱਤਾ ਤੇ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਮੈਂ ਮਾਣਯੋਗ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ।